ਬੱਚੇ ਦੀ ਇੰਸ਼ੋਰੈਂਸ ਕਦੋਂ ਕਰਵਾਉਣੀ ਚਾਹੀਦੀ ਹੈ, ਕਿਸ ਏਜ ਤੇ ਕਰਵਾਉਣੀ ਚਾਹੀਦੀ ਹੈ?
ਜਦੋਂ ਆਪਾਂ ਕਈ ਵਾਰੀ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਲੱਗਦਾ ਕਾਰ ਦੀ ਇੰਸ਼ੋਰੈਂਸ ਕਰਾ ਲਈ ਜਾਂ ਘਰ ਦੀ ਇੰਸ਼ੋਰੈਂਸ ਕਰਾ ਲਈ, ਵੱਧ ਤੋਂ ਵੱਧ ਮੈਂ ਮਾਰਗੇਜ ਦੀ ਇੰਸ਼ੋਰੈਂਸ ਕਰਾ ਲਈ ਤੇ ਇਹੀ ਮੇਰਾ ਇੱਕ ਇੰਸ਼ੋਰੈਂਸ ਦੀ ਮੋਰ ਨੀਡਸ ਹੈਗੀ।
ਠੀਕ ਹੈ।
ਪਰ ਜੇ ਤੁਸੀਂ ਅੱਜ ਜਿੱਦਾਂ ਸਟ੍ਰਿਕਟਲੀ ਸਾਡਾ ਜਿਹੜਾ ਟੌਪਿਕ ਹੈ ਉਹ ਬੱਚਿਆਂ ਦੀ ਇੰਸ਼ੋਰੈਂਸ ਦੇ ਲਈ ਹੈ, ਤਾਂ ਮੈਂ ਕਹੂੰਗੀ ਪਹਿਲੇ ਕੁਐਸਚਨ ਦਾ ਆਨਸਰ ਕਿ ਬੱਚਿਆਂ ਜਿੱਦਣ ਤੋਂ ਪੈਦਾ ਹੁੰਦੇ ਆ, ਇੱਕ ਦਿਨ ਦੇ ਬੱਚੇ ਦੀ ਆਪਾਂ ਇੰਸ਼ੋਰੈਂਸ ਕਰ ਸਕਦੇ ਹਾਂ। ਪੇਰੈਂਟਸ ਆਪਣੇ ਬੱਚਿਆਂ ਦੇ ਲਈ ਹਰ ਇੱਕ ਚੀਜ਼ ਦਾ ਸਾਰੀ ਉਮਰ ਖਿਆਲ ਰੱਖਦੇ ਰਹਿੰਦੇ ਆ। ਪਰ ਜਿਹੜਾ ਕਨਸੈਪਟ ਇੰਸ਼ੋਰੈਂਸ ਦਾ ਹੈ ਉਹ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਕਦੇ ਨਹੀਂ ਆਉਂਦਾ ਕਿ ਮੈਂ ਆਪਣੇ ਬੱਚੇ ਨੂੰ ਇੰਸ਼ੋਰਡ ਕਰ ਲਵਾਂ।
ਹੁਣ ਕੀ ਬੱਚੇ ਨੂੰ ਜਿਹੜੀ ਇੰਸ਼ੋਰੈਂਸ ਕਰਾਈ ਆ ਉਹਦੇ ਮਾਂ ਪਿਓ ਨੇ, ਕੀ ਉਹ ਇਕੱਲੇ ਡੈਥ ਬੈਨੀਫਿਟਸ ਦੀ ਇੰਸ਼ੋਰੈਂਸ ਹੈ ਜਾਂ ਕੋਈ ਹੋਰ ਉਹਦੇ ਵਿੱਚ ਬੈਨੀਫਿਟ ਵੀ ਇਨਕਲੂਡ ਹੁੰਦੇ?
ਕਿ ਜਿਹੜਾ ਪੈਸਾ ਅਸੀਂ ਉਹਦੇ ਲਈ ਪਾਉਣਾ, ਉਸ ਪੈਸੇ ਨੇ ਗਰੋ ਕਰਕੇ ਉਹਦੇ ਫਿਊਚਰ ਵਾਸਤੇ ਕਾਰ ਲੈਣੀ ਹੈ, ਐਜੂਕੇਸ਼ਨ ਲਈ ਲੈਣੇ ਆ, ਜਾਂ ਉਹਨੇ ਘਰ ਲੈਣਾ ਡਾਊਨ ਪੇਮੈਂਟ ਲਈ ਨਾ, ਉਹਦਾ ਪੈਸਾ ਉਹਦੇ ਵਿੱਚ ਗਰੋ ਹੁੰਦਾ ਉਹਦੇ ਲਈ। ਸੋ that means ਉਹਦੀ ਫਿਊਚਰ ਪਲੈਨਿੰਗ ਹੋਊਗੀ।
ਕੀ ਜਿਹੜੀ ਇੰਸ਼ੋਰੈਂਸ ਕੰਪਨੀ ਹੈ, ਜਦੋਂ ਉਹ ਪਾਲਿਸੀ ਨੂੰ ਫੋਰਸ ਕਰੂਗੀ ਵੀ ਅੱਜ ਦੀ ਤਰੀਕ ਤੋਂ ਹੀ ਫੋਰਸ ਹੋਊਗੀ ਨਾ ਉਹ, ਕੀ ਉਸ ਬੱਚੇ ਦਾ ਮੈਡੀਕਲ ਮੰਗੂਗੀ ਇੰਸ਼ੋਰੈਂਸ ਕੰਪਨੀ ਜਾਂ ਉਹਦੀ ਜ਼ਰੂਰਤ ਨਹੀਂ?
ਜੀ।
ਕਈ ਵਾਰੀ ਬੱਚਾ ਮਹੀਨੇ, 2 ਮਹੀਨੇ, 3 ਮਹੀਨੇ, 4 ਮਹੀਨੇ, 6 ਮਹੀਨੇ ਬਾਅਦ ਜਦੋਂ ਹੌਲੀ ਹੌਲੀ ਡਿਵੈਲਪ ਹੁੰਦਾ, ਉਹਦੇ 'ਚ ਕੁਝ ਸਿੰਪਟਮ ਇਹੋ ਜਿਹੇ ਹੁੰਦੇ ਆ ਜਿਹੜੇ ਉਹ ਜਦੋਂ ਬੱਚਾ ਪੈਦਾ ਹੁੰਦਾ ਉਦੋਂ ਨਹੀਂ ਪਤਾ ਲੱਗਦੇ, ਤੇ ਪਰ ਜਦੋਂ 6 ਮਹੀਨੇ ਜਾਂ 5 ਮਹੀਨੇ ਜਾਂ 4 ਮਹੀਨੇ ਦਾ ਹੋ ਗਿਆ, ਉਦੋਂ ਉਹ ਸਿੰਪਟਮ ਜਿਹੜੇ ਆ ਡਿਵੈਲਪ ਹੋ ਜਾਂਦੇ ਆ। ਕੀ ਇੰਸ਼ੋਰੈਂਸ ਕੰਪਨੀ ਹੈ ਜਿਹੜੀ ਉਹ 6 ਮਹੀਨੇ ਬਾਅਦ, ਸਾਲ ਬਾਅਦ ਫੇਰ ਉਹਦੀ ਰਿਪੋਰਟ ਮੰਗੂਗੀ ਤੇ ਉਸ ਤੋਂ ਬਾਅਦ ਉਹ ਜਿਹੜੀ ਪਾਲਿਸੀ ਇੱਕ ਵਾਰੀ ਇਸ਼ੂ ਹੋ ਗਈ ਉਹਨੂੰ ਅਮੈਂਡ ਕਰੂਗੀ? ਹਾਂਜੀ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਸੁਰੀਤਮ ਰਾਏ, Punjabi Link Media ਗਰੁੱਪ। ਅੱਜ ਮੇਰੇ ਨਾਲ ਮੇਰੇ ਗੈਸਟ ਹੈਗੇ ਨੇ ਅੰਜੂ ਢਿੱਲੋਂ ਜੀ। ਗੱਲਬਾਤ ਕਰਾਂਗੇ ਇੰਸ਼ੋਰੈਂਸ, ਬੱਚਿਆਂ ਦੀ ਇੰਸ਼ੋਰੈਂਸ ਉਹਦੇ ਬਾਰੇ। ਵੈਸੇ ਤਾਂ ਇੰਸ਼ੋਰੈਂਸ ਇੱਕ ਕਾਮਨ ਜਿਹਾ ਸਬਜੈਕਟ ਹੈਗਾ, ਪਰ ਉਹ ਸਬਜੈਕਟ ਦੇ ਵਿੱਚ ਕਿਹੜੀ ਕਿਹੜੀ ਇੰਸ਼ੋਰੈਂਸ ਤੇ ਕਿਹਦੀ ਕਿਹਦੀ ਇੰਸ਼ੋਰੈਂਸ ਸਾਨੂੰ ਲਾਭਦਾਇਕ ਹੋ ਸਕਦੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਅੰਜੂ ਜੀ, ਤੁਹਾਡਾ ਸਵਾਗਤ ਹੈ Punjabi Link Media ਤੇ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅੰਜੂ ਢਿੱਲੋਂ ਹੈ ਤੇ ਮੈਂ BC ਤੇ ਅਲਬਰਟਾ ਦੇ ਵਿੱਚ ਇੰਸ਼ੋਰੈਂਸ ਸਰਵਿਸਿਜ਼ ਪ੍ਰੋਵਾਈਡ ਕਰਦੀ ਹਾਂ।
ਅੰਜੂ ਜੀ, ਆਪਾਂ ਗੱਲ ਕਰਾਂਗੇ ਖਾਸ ਕਰਕੇ ਬੱਚਿਆਂ ਦੀ ਇੰਸ਼ੋਰੈਂਸ।
ਹਾਂਜੀ।
ਬੱਚੇ ਦੀ ਇੰਸ਼ੋਰੈਂਸ ਕਦੋਂ ਕਰਵਾਉਣੀ ਚਾਹੀਦੀ ਹੈ, ਕਿਸ ਏਜ ਤੇ ਕਰਵਾਉਣੀ ਚਾਹੀਦੀ ਹੈ, ਜਿਹੜੇ ਬੱਚੇ ਦੇ ਪੇਰੈਂਟਸ ਆ ਉਹਨਾਂ ਨੂੰ ਕੀ ਦੱਸ ਸਕਦੇ ਆ ਤੁਸੀਂ ਇੰਸ਼ੋਰੈਂਸ ਕਰਾਉਣ ਬਾਰੇ?
ਦੇਖੋ ਜੀ, ਜਿੱਦਾਂ ਤੁਸੀਂ ਪਹਿਲਾਂ ਮੈਂਸ਼ਨ ਕੀਤਾ, ਇੰਸ਼ੋਰੈਂਸ ਦਾ ਜਿਹੜਾ ਨਾਂ ਹੈ, ਇੱਕ ਇੰਸ਼ੋਰੈਂਸ ਇੱਕ ਨਾਂ ਹੋਣ ਦੇ ਵਿੱਚ ਉਹਦੇ ਵਿੱਚ ਬਹੁਤ ਸਾਰੇ ਕੰਪੋਨੈਂਟਸ ਆ ਜਾਂਦੇ ਆ, ਜਿਹਦੇ ਵਿੱਚ ਬੱਚੇ, ਬਜ਼ੁਰਗ, ਆਪ ਪੇਰੈਂਟਸ, ਜਿਨ੍ਹਾਂ ਦੀ ਮਰਜ਼ੀ ਇੰਸ਼ੋਰੈਂਸ ਲੈ ਲਓ।
ਹਾਂ। ਹਾਂਜੀ,
ਜਦੋਂ ਆਪਾਂ ਕਈ ਵਾਰੀ ਇੰਸ਼ੋਰੈਂਸ ਦੀ ਗੱਲ ਕਰਦੇ ਤਾਂ ਸਾਨੂੰ ਲੱਗਦਾ ਕਾਰ ਦੀ ਇੰਸ਼ੋਰੈਂਸ ਕਰਾ ਲਈ ਜਾਂ ਘਰ ਦੀ ਇੰਸ਼ੋਰੈਂਸ ਕਰਾ ਲਈ, ਵੱਧ ਤੋਂ ਵੱਧ ਮੈਂ ਮੋਰਗੇਜ ਦੀ ਇੰਸ਼ੋਰੈਂਸ ਕਰਾ ਲਈ, ਤੇ ਇਹੀ ਮੇਰਾ ਇੱਕ ਇੰਸ਼ੋਰੈਂਸ ਦੀ ਮੋਰ ਨੀਡਸ ਹੈਗੀਆਂ।
ਬਿਲਕੁਲ। ਹੂੰ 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 ਠੀਕ ਹੈ।
ਪਰ ਜੇ ਤੁਸੀਂ ਅੱਜ ਜਿੱਦਾਂ ਸਟ੍ਰਿਕਟਲੀ ਸਾਡਾ ਜਿਹੜਾ ਟੌਪਿਕ ਹੈ ਉਹ ਬੱਚਿਆਂ ਦੀ ਇੰਸ਼ੋਰੈਂਸ ਦੇ ਲਈ ਹੈ, ਤਾਂ ਮੈਂ ਕਹੂੰਗੀ ਪਹਿਲੇ ਕੁਐਸਚਨ ਦਾ ਆਨਸਰ ਕਿ ਬੱਚਿਆਂ ਜਿੱਦਣ ਤੋਂ ਪੈਦਾ ਹੁੰਦੇ ਆ, ਇੱਕ ਦਿਨ ਦੇ ਬੱਚੇ ਦੀ ਆਪਾਂ ਇੰਸ਼ੋਰੈਂਸ ਕਰ ਸਕਦੇ ਹਾਂ।
ਹੂੰ
ਉਹਦਾ ਬੈਨੀਫਿਟ ਕੀ ਹੈ ਕਿ ਸਭ ਤੋਂ ਛੋਟੇ ਬੱਚੇ ਦਾ ਰੇਟ ਸਭ ਤੋਂ ਛੋਟਾ ਲੱਗਣਾ, ਜਿੰਨੀ ਛੇਤੀ ਹੋ ਸਕੇ ਉਨੀ ਹੀ ਸਾਡੇ ਲਈ ਬੈਨੀਫਿਸ਼ਰੀ ਹੈਗੀ ਆ।
ਹੂੰ ਹੂੰ
ਦੂਜਾ ਕੁਐਸਚਨ ਸੀ ਵੀ ਕੌਣ ਪੇਰੈਂਟਸ ਲਈ ਕੀ ਮੈਸੇਜ ਹੈ। ਪੇਰੈਂਟਸ ਲਈ ਮੈਸੇਜ ਇਹ ਹੈ ਕਿ ਪੇਰੈਂਟਸ ਆਪਣੇ ਬੱਚਿਆਂ ਦੇ ਲਈ ਹਰ ਇੱਕ ਚੀਜ਼ ਦਾ ਸਾਰੀ ਉਮਰ ਖਿਆਲ ਰੱਖਦੇ ਰਹਿੰਦੇ ਆ, ਪੜ੍ਹਨ ਤੋਂ ਲੈ ਕੇ, ਖੇਡਣ ਤੋਂ ਲੈ ਕੇ, ਘਰ ਦੇ ਖਾਣੇ ਤੋਂ ਲੈ ਕੇ, ਟੋਏਜ਼, ਕਿਸੇ ਵੀ ਚੀਜ਼ ਦਾ ਹੋਵੇ, ਆਪਣੀ ਸਾਰੀ ਅਟੈਂਸ਼ਨ ਜਿਹੜੀ ਇੱਕ ਪੇਰੈਂਟਸ ਦੀ ਹੈ ਉਹ ਬੱਚਿਆਂ ਦੇ ਲਈ ਹੁੰਦੀ ਹੈ।
ਠੀਕ।
ਪਰ ਜਿਹੜਾ ਕਨਸੈਪਟ ਇੰਸ਼ੋਰੈਂਸ ਦਾ ਹੈ ਉਹ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਕਦੇ ਨਹੀਂ ਆਉਂਦਾ ਕਿ ਮੈਂ ਆਪਣੇ ਬੱਚੇ ਨੂੰ ਇੰਸ਼ੋਰਡ ਕਰ ਲਵਾਂ।
ਹੂੰ
ਉਹ ਇਸੇ ਲਈ ਅਸੀਂ ਉਹਨਾਂ ਨੂੰ ਫਿਰ ਪੇਰੈਂਟਸ ਨੂੰ ਐਜੂਕੇਟ ਕਰਦੇ ਹਾਂ, ਜਿਨ੍ਹਾਂ ਕੋਲ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਦੇ ਬੱਚੇ ਨੇ ਜਾਂ ਜਿਨ੍ਹਾਂ ਦੇ ਬੱਚੇ ਹੋਣ ਵਾਲੇ ਆ ਜਾਂ ਜਿਹੜੇ ਫੈਮਿਲੀ ਪਲੈਨਿੰਗ ਕਰ ਰਹੇ ਆ, ਕਿ ਤੁਸੀਂ ਜੇ 100-200 ਡਾਲਰ ਨੂੰ ਸਾਈਡ ਤੇ ਕੱਢ ਕੇ ਮਹੀਨੇ ਦੇ ਆਪਣੇ ਬੱਚੇ ਦਾ ਫਿਊਚਰ ਪਲਾਨ ਕਰ ਸਕਦੇ ਹੋ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ।
ਹੂੰ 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 ਤੁਸੀਂ ਗੱਲ ਕਰੀ ਹੈ ਫਿਊਚਰ ਪਲਾਨ ਕਰਨ ਦੀ, ਗੱਲ ਕਰਦੇ ਹਾਂ ਆਪਾਂ ਇੰਸ਼ੋਰੈਂਸ ਦੀ।
ਹਾਂਜੀ
ਕੀ ਜਿਹੜੀ ਇੰਸ਼ੋਰੈਂਸ ਹੈ ਉਹ ਜਿਹੜਾ ਆਪਣਾ ਮੇਨ ਕੰਸਰਨ ਹੁੰਦਾ ਇੰਸ਼ੋਰੈਂਸ ਦਾ, ਉਹ ਬੇਸਿਕਲੀ ਇਹ ਹੁੰਦਾ ਵੀ ਜਦੋਂ ਕਿਸੇ ਵੀ ਇਨਸਾਨ ਦੀ ਡੈਥ ਹੋ ਜਾਂਦੀ ਹੈ, ਉਦੋਂ ਬਾਅਦ ਜਿਹੜੀ ਬਾਕੀ ਫੈਮਿਲੀ ਰਹਿ ਜਾਂਦੀ ਆ ਉਹਨੂੰ ਬੈਨੀਫਿਟ ਕੀ ਹੋਊਗਾ।
ਹਾਂਜੀ।
ਹੁਣ ਅਸੀਂ ਗੱਲ ਜਿਹੜੀ ਕਰਦੇ ਹਾਂ ਪਲੈਨਿੰਗ, ਹੁਣ ਕੀ ਬੱਚੇ ਨੂੰ ਜਿਹੜੀ ਇੰਸ਼ੋਰੈਂਸ ਕਰਾਈ ਆ ਉਹਦੇ ਮਾਂ ਪਿਓ ਨੇ, ਕੀ ਉਹ ਇਕੱਲੇ ਡੈਥ ਬੈਨੀਫਿਟਸ ਦੀ ਇੰਸ਼ੋਰੈਂਸ ਹੈ ਜਾਂ ਕੋਈ ਹੋਰ ਉਹਦੇ ਵਿੱਚ ਬੈਨੀਫਿਟ ਵੀ ਇਨਕਲੂਡ ਹੁੰਦੇ ਆ?
ਦੇਖੋ, ਮੈਂ ਪਹਿਲਾਂ ਮੈਂਸ਼ਨ ਕੀਤਾ ਕਿ ਬੱਚੇ ਦੇ ਫਿਊਚਰ ਪਲਾਨ ਵਾਸਤੇ।
ਐਗਜ਼ੈਕਟਲੀ।
ਸੋ ਫਿਊਚਰ ਪਲਾਨ ਦਾ ਮਤਲਬ ਹੈਗਾ ਕਿ ਸਿਕਿਉਰਿਟੀ, ਇੱਕ ਸੇਫਟੀ ਨੈਟ ਦੇ ਦੇਣਾ ਬੱਚੇ ਨੂੰ। ਬੱਚੇ ਦੀ ਗਰੋਥ, ਜਿਹੜਾ ਪੈਸਾ ਅਸੀਂ ਪਾਇਆ ਉਹਦੇ ਤੇ ਉੱਤੇ ਇੰਟਰਸਟ ਕਿਊਮੂਲੇਟ ਹੋ ਗਿਆ, ਨਾਲ ਉਹਦੇ ਲਈ ਸੇਫਟੀ ਨੈਟ ਬਣ ਗਿਆ, ਉਹਦੀ ਕੈਸ਼ ਵੈਲਿਊ ਬਿਲਡ ਹੋ ਗਈ। ਜਿਹੜੇ ਅੱਜ ਕੱਲ੍ਹ ਪਲਾਨ ਨੇ, ਉਹ ਤਾਂ ਬਹੁਤ ਹੀ ਵਧੀਆ ਇੰਸ਼ੋਰੈਂਸ ਦੇ ਪਲਾਨ ਨੇ। ਇੱਕ ਤਾਂ ਜਦੋਂ ਬੱਚੇ ਦਾ ਪਲਾਨ ਲਿਆ, ਉਹਦਾ ਪ੍ਰੀਮੀਅਮ ਬਹੁਤ ਛੋਟਾ ਹੋਇਆ ਕਿਉਂਕਿ ਉਹ ਬੱਚਾ ਛੋਟਾ ਹੈ ਤੇ ਉਹਨੂੰ ਕੋਈ ਵੀ ਹੈਲਥ ਇਸ਼ੂ ਨਹੀਂ ਹੈਗਾ। ਇੱਕ ਤਾਂ ਅਸੀਂ ਉਹਦੀ ਇੰਸ਼ੋਰੇਬਿਲਟੀ ਕਰ ਲਈ ਕਿ ਫਿਊਚਰ ਦੇ ਵਿੱਚ ਚਾਹੇ ਉਹ ਡਾਇਬੈਟਿਕ ਹੋ ਜਾਵੇ ਜਾਂ ਹੋ ਸਕਦਾ ਬੱਚੇ ਨੂੰ ਕੋਈ ਹੋਰ ਇਲਨੈਸ ਕੋਈ ਹੋਰ ਇਲਨੈਸ ਹੋ ਜਾਵੇ, ਉਹਦੀ ਇੰਸ਼ੋਰੈਂਸ ਆਪਾਂ ਇਲਨੈਸ ਤੋਂ ਪਹਿਲਾਂ ਕਰ ਲਈ।
ਕੁਝ ਵੀ ਹੋ ਜਾਏ, ਠੀਕ ਹੈ।
ਸੋ ਉਹ ਇੰਸ਼ੋਰਡ ਹੋ ਗਿਆ। ਦੂਜੀ ਗੱਲ ਇਹ ਕਿ ਜਿਹੜਾ ਪੈਸਾ ਅਸੀਂ ਉਹਦੇ ਲਈ ਪਾਉਣਾ, ਉਸ ਪੈਸੇ ਨੇ ਗਰੋ ਕਰਕੇ ਉਹਦੇ ਫਿਊਚਰ ਵਾਸਤੇ ਕਾਰ ਲੈਣੀ ਹੈ, ਐਜੂਕੇਸ਼ਨ ਲਈ ਲੈਣੇ ਹੈ, ਜਾਂ ਉਹਨੇ ਘਰ ਲੈਣਾ ਡਾਊਨ ਪੇਮੈਂਟ ਲਈ, ਨਾ ਉਹਦਾ ਪੈਸਾ ਉਹਦੇ ਵਿੱਚ ਗਰੋ ਹੁੰਦਾ ਉਹਦੇ ਲਈ। ਸੋ that means ਉਹਦੀ ਫਿਊਚਰ ਪਲੈਨਿੰਗ ਹੋ ਗਈ। ਇਸ ਕਰਕੇ ਮੈਂ ਉਹਨੂੰ ਕਿਹਾ ਸੀ ਕਿ ਆਪਾਂ ਉਹਦੇ ਫਿਊਚਰ ਨੂੰ ਪਲਾਨ ਕਰ ਲਿਆ।
ਸੋ ਐਗਜ਼ਾਮਪਲ ਦਿੰਦਾ ਮੈਂ।
ਜੀ।
ਕੋਈ ਪੇਰੈਂਟਸ ਹੈ, ਉਹਨਾਂ ਦਾ ਸਪੋਜ਼ ਕਰੋ ਅੱਜ ਬੱਚਾ ਪੈਦਾ ਹੋਇਆ।
ਹਾਂਜੀ।
ਅੱਜ ਤੁਹਾਨੂੰ ਫੋਨ ਕਾਲ ਆ ਗਈ ਵੀ ਅਸੀਂ ਬੱਚੇ ਦੀ ਇੰਸ਼ੋਰੈਂਸ ਕਰਨੀ।
ਹਾਂਜੀ।
ਤੁਸੀਂ ਉਹਨਾਂ ਨੂੰ ਐਗਜ਼ਾਮਪਲ ਚੈੱਕ ਕਰਕੇ ਕਵਰੇਜ ਦੱਸਤਾ ਵੀ ਤੁਹਾਡੇ $50 ਜਾਂ $70 ਤੁਹਾਡੀ ਪੇਮੈਂਟ ਬਣੂਗੀ।
ਜੀ।
ਕੀ ਜਿਹੜੀ ਇੰਸ਼ੋਰੈਂਸ ਕੰਪਨੀ ਹੈ, ਜਦੋਂ ਉਹ ਪਾਲਿਸੀ ਨੂੰ ਫੋਰਸ ਕਰੂਗੀ ਵੀ ਅੱਜ ਦੀ ਤਰੀਕ ਤੋਂ ਹੀ ਫੋਰਸ ਹੋਊਗੀ ਨਾ ਉਹ, ਕੀ ਉਸ ਬੱਚੇ ਦਾ ਮੈਡੀਕਲ ਮੰਗੂਗੀ ਇੰਸ਼ੋਰੈਂਸ ਕੰਪਨੀ ਜਾਂ ਉਹਦੀ ਜ਼ਰੂਰਤ ਨਹੀਂ?
ਜੀ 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 ਜੀ
ਜਦੋਂ ਆਪਾਂ ਅਕਸਰ 20, 25, 30, 40 ਸਾਲ ਦੀ ਉਮਰ 'ਚ ਹੋ ਕੇ ਇੰਸ਼ੋਰੈਂਸ ਕਰਾਉਂਦੇ ਆ, ਤਾਂ ਉੱਥੇ ਤੁਹਾਡਾ ਮੈਡੀਕਲ ਸਰਟੀਫਿਕੇਟ ਜਾਂ ਮੈਡੀਕਲ ਹਿਸਟਰੀ ਚਾਹੀਦੀ ਹੁੰਦੀ ਹੈ।
ਜੀ, ਬਿਲਕੁਲ ਮੰਗੇਗੀ, ਕਿਉਂਕਿ ਜਦੋਂ ਬੱਚਾ ਹਸਪੀਟਲ ਦੇ ਵਿੱਚ ਪੈਦਾ ਹੋਇਆ, ਉਹਦੇ ਰਾਈਟ ਅਵੇ ਹਰ ਇੱਕ ਚੀਜ਼ ਚੈੱਕ ਹੁੰਦੀ ਹੈ।
ਠੀਕ ਹੈ।
ਉਹ ਚੈੱਕ ਦੇ ਨਾਲ ਹੀ ਉਹਦਾ ਹੈਲਥ ਸਰਟੀਫਿਕੇਟ ਨਾਲ ਹੀ ਬਣ ਜਾਂਦਾ ਉਸ ਦਿਨ ਤੋਂ। ਜੇ ਕੋਈ ਬੱਚੇ ਤੋਂ ਮੰਨ ਲਓ ਕੋਈ ਜੰਮਦੇ ਦਾ ਲੰਗਸ ਦੇ ਵਿੱਚ ਇਸ਼ੂ ਹੈ, ਤਾਂ ਉਹਨਾਂ ਨੇ ਰਾਈਟ ਅਵੇ ਉਹਨੂੰ ਆਪਰੇਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬੱਚਾ ਨਿਊ ਬੋਰਨ ਹੈ ਤੇ ਉਹ ਡਿਟੈਕਟ ਹੋ ਗਿਆ। ਸੋ ਉਹਦੀ ਮੈਡੀਕਲ ਹਿਸਟਰੀ ਦੇ ਵਿੱਚ ਆਲਰੇਡੀ ਸ਼ੁਰੂ ਹੋ ਗਿਆ।
ਠੀਕ ਹੈ।
ਸੋ ਜ਼ਰੂਰ ਹੀ ਮੈਡੀਕਲ ਰਿਪੋਰਟ ਮੰਗੀ ਜਾਂਦੀ ਹੈ, ਚਾਹੇ ਬੱਚਾ ਇੱਕ ਦਿਨ ਦਾ ਹੈ, ਚਾਹੇ 10 ਦਿਨ ਦਾ ਹੈ। ਜਦੋਂ ਮੈਡੀਕਲ ਰਿਪੋਰਟ ਕਿਸੇ ਵੀ, ਜਦੋਂ ਇੰਸ਼ੋਰਡ ਕੰਪਨੀ ਨੇ ਤੁਹਾਨੂੰ, ਇੰਸ਼ੋਰੈਂਸ ਕੰਪਨੀ ਨੇ ਤੁਹਾਨੂੰ ਇੰਸ਼ੋਰਡ ਕਰਨਾ, ਤਾਂ ਉਹਨੇ ਡੈਫੀਨੇਟਲੀ ਉਹ ਗਾਈਡਲਾਈਨਸ ਚੈੱਕ ਕਰਨੀਆਂ ਜਿਹੜੀਆਂ ਕਿ ਇੰਸ਼ੋਰੈਂਸ ਪਾਲਿਸੀ ਦੀਆਂ ਹੈਗੀਆਂ ਨੇ।
ਹਾਂ ਹਾਂ
ਸੋ ਤੁਹਾਡਾ ਆਨਸਰ ਕਿ ਯੈਸ, ਚੈੱਕ ਹੋਊਗਾ।
ਉਹ ਹਸਪੀਟਲ ਤੋਂ ਲਿਆ
ਹਸਪੀਟਲ ਤੋਂ ਲਿਆ ਲੈਣਗੇ ਜਾਂ ਉਹਨਾਂ ਦਾ ਫੈਮਿਲੀ ਡਾਕਟਰ ਹੈ ਪੇਰੈਂਟਸ ਦਾ।
ਹੁਣ ਸਪੋਜ਼ ਕਰੋ ਜਿਹੜੀ ਇੰਸ਼ੋਰੈਂਸ ਕੰਪਨੀ ਉਹਨਾਂ ਨੂੰ ਮਿਲ ਜਾਂਦਾ ਪਰ ਕਈ ਵਾਰੀ ਬੱਚਾ ਮਹੀਨੇ, 2 ਮਹੀਨੇ, 3 ਮਹੀਨੇ, 4 ਮਹੀਨੇ, 6 ਮਹੀਨੇ ਬਾਅਦ ਜਦੋਂ ਹੌਲੀ ਹੌਲੀ ਡਿਵੈਲਪ ਹੁੰਦਾ, ਉਹਦੇ 'ਚ ਕੁਝ ਸਿੰਪਟਮ ਇਹੋ ਜਿਹੇ ਹੁੰਦੇ ਆ ਜਿਹੜੇ ਉਹ ਜਦੋਂ ਬੱਚਾ ਪੈਦਾ ਹੁੰਦਾ ਉਦੋਂ ਨਹੀਂ ਪਤਾ ਲੱਗਦੇ, ਤੇ ਪਰ ਜਦੋਂ 6 ਮਹੀਨੇ ਜਾਂ 5 ਮਹੀਨੇ ਜਾਂ 4 ਮਹੀਨੇ ਦਾ ਹੋ ਗਿਆ, ਉਦੋਂ ਉਹ ਸਿੰਪਟਮ ਜਿਹੜੇ ਆ ਡਿਵੈਲਪ ਹੋ ਜਾਂਦੇ ਆ।
ਜੀ।
ਕੀ ਇੰਸ਼ੋਰੈਂਸ ਕੰਪਨੀ ਹੈ ਜਿਹੜੀ, ਉਹ 6 ਮਹੀਨੇ ਬਾਅਦ, ਸਾਲ ਬਾਅਦ ਫੇਰ ਉਹਦੀ ਰਿਪੋਰਟ ਮੰਗੂਗੀ ਤੇ ਉਸ ਤੋਂ ਬਾਅਦ ਉਹ ਜਿਹੜੀ ਪਾਲਿਸੀ ਇੱਕ ਵਾਰੀ ਇਸ਼ੂ ਹੋ ਗਈ, ਉਹਨੂੰ ਅਮੈਂਡ ਕਰੂਗੀ?
ਨਹੀਂ ਜੀ, ਜਿਸ ਦਿਨ ਪਾਲਿਸੀ ਸਾਈਨ ਹੁੰਦੀ ਹੈ, ਜਿਸ ਦਿਨ ਅਸੀਂ ਇੰਸ਼ੋਰੈਂਸ ਅਪਲਾਈ ਕਰਦੇ ਹਾਂ, ਉਸੇ ਦਿਨ ਜੋ ਅੱਜ ਦੀ ਤੁਹਾਡੀ ਹੈਲਥ ਹੈ ਉਹ ਕਾਊਂਟ ਕਰਦੀ ਹੈ।
ਉਹਦੇ ਮੁਤਾਬਕ
ਮਹੀਨੇ ਬਾਅਦ, 2 ਮਹੀਨੇ ਬਾਅਦ, ਜਦੋਂ ਪਾਲਿਸੀ ਇਸ਼ੂ ਹੋ ਗਈ, ਉਸ ਤੋਂ ਬਾਅਦ ਮਹੀਨੇ ਬਾਅਦ, 2 ਮਹੀਨੇ ਬਾਅਦ, 3 ਮਹੀਨੇ ਬਾਅਦ ਕੋਈ ਵੀ ਜੋ ਕੰਸਰਨ ਆਉਂਦਾ ਹੈ, ਉਹਦੇ ਨਾਲ ਲਾਈਫ ਪਾਲਿਸੀ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ।
ਠੀਕ।
ਹਾਂਜੀ।
ਐਵਰੇਜ ਜੇ ਮੈਂ ਦੇਖਾਂ ਤਾਂ ਜਦੋਂ ਆਪਾਂ ਬਹੁਤ ਛੋਟੇ ਪੈਦਾ ਹੋਣ ਸਾਰ ਬੱਚੇ ਦੀ ਹਫਤੇ ਦੇ ਵਿੱਚ ਵਿੱਚ ਇੰਸ਼ੋਰੈਂਸ ਕਰਦੇ, ਐਵਰੇਜ ਅੰਦਾਜ਼ਾ ਜਿਹਾ ਵੀ ਕਿੰਨੀ ਕੁ ਪੇਮੈਂਟ ਹੋ ਸਕਦੀ ਹੈ?
ਦੇਖੋ, ਪੇਮੈਂਟ ਤੁਸੀਂ ਆਪਣੇ ਸਿਰ ਤੇ, ਸਾਡੀ ਅਫੋਰਡੇਬਿਲਟੀ ਕੀ ਹੈ। ਅਸੀਂ ਇੱਕ ਪੇਰੈਂਟਸ ਜਿਹੜੀ ਫੈਮਿਲੀ ਹੈਗੀ, ਬੱਚੇ ਲਈ $500 ਮਹੀਨੇ ਦਾ ਜੋੜ ਸਕਦੇ ਆ, ਇੱਕ ਸਿਰਫ $100 ਜੋੜ ਸਕਦਾ।
ਠੀਕ ਹੈ।
ਸੋ ਅਸੀਂ ਜਿਹੜਾ ਪਲਾਨ ਕਰਦੇ ਹਾਂ, ਉਹਨਾਂ ਦੀ ਅਫੋਰਡੇਬਿਲਟੀ ਦੇ ਹਿਸਾਬ ਨਾਲ ਕਰਦੇ ਹਾਂ।
ਠੀਕ ਹੈ।
ਪੇਰੈਂਟਸ ਕਿੰਨਾ ਅਫੋਰਡ ਕਰ ਸਕਦੇ। ਮੈਂ ਮੋਸਟਲੀ ਜਦੋਂ ਪੇਰੈਂਟਸ ਨਾਲ ਬੈਠਦੀ ਹਾਂ, ਮੇਰਾ ਕੁਐਸਚਨ ਇੱਕੋ ਹੁੰਦਾ, ਤੁਸੀਂ ਆਪਣੇ ਬੱਚੇ ਦੇ ਫਿਊਚਰ ਲਈ ਕਿੰਨੇ ਡਾਲਰ ਸੇਵ ਕਰਨਾ ਚਾਹੁੰਦੇ ਮਹੀਨੇ ਦੇ?
ਠੀਕ ਹੈ।
ਸੋ ਜੇ ਉਹ ਮੈਨੂੰ ਕਹਿੰਦੇ, ਭੈਣ ਜੀ, ਅਸੀਂ 50 ਹੀ ਕਰ ਸਕਦੇ ਹਾਂ, ਤਾਂ ਅਸੀਂ $50 ਦੇ ਹਿਸਾਬ ਨਾਲ ਪਲਾਨ ਬਣਾ ਦਈਦਾ। Something is always better than nothing.
Nothing, ਠੀਕ ਹੈ। ਸੋ ਤੁਹਾਡਾ ਕਹਿਣ ਦਾ ਮੁਤਾਬਕ ਵੀ ਉਹ ਜਿਹੜੀ ਉਹਨਾਂ ਦੀ ਅਫੋਰਡੇਬਿਲਟੀ ਆ, ਉਹਦੇ ਮੁਤਾਬਕ ਹੋਊਗਾ, ਪਰ ਕਰਨੀ ਜ਼ਰੂਰ ਚਾਹੀਦੀ ਹੈ, ਚਾਹੇ ਥੋੜੀ ਕਰ ਲਓ ਚਾਹੇ ਜ਼ਿਆਦਾ ਕਰ ਲਓ।
ਜੋ ਉਹਨਾਂ ਦੀ affordability, ਹਾਂਜੀ। ਬਿਲਕੁਲ, ਆਲਵੇਜ਼। ਦੇਖੋ, $50 ਵੀ ਜੋੜੇ ਹੋਏ, ਸਾਲ ਦਾ $600, 20 ਸਾਲਾਂ ਦੇ ਵਿੱਚ ਤੁਸੀਂ ਬਣਾ ਲਿਆ ਆਲਮੋਸਟ $12,000। ਉਹ ਜੁੜਿਆ ਹੀ ਹੈ 12,000। ਜੇ ਉਦਾਂ ਤੁਸੀਂ 12,000 ਕਿਸੇ ਤੋਂ ਲੈਣਾ ਹੋਵੇ, ਤੁਸੀਂ ਰਾਈਟ ਅਵੇ ਲੈ ਨਹੀਂ ਸਕਦੇ, ਜਾਂ ਤੁਸੀਂ ਆਪਣੇ ਬੱਚੇ ਨੂੰ ਦੇਣਾ ਹੋਵੇ।
ਸੋ ਉਹ ਜਿਹੜੀ ਪੇਮੈਂਟ ਹੈ, ਦੇਖੋ ਹੁਣ ਸਪੋਜ਼ ਕਰੋ ਆਪਾਂ $50 ਪਰ ਮੰਥ ਉਹਦੀ ਪੇਮੈਂਟ ਹੋ ਰਹੀ ਹੈ। ਉਹ ਪੇਮੈਂਟ ਹੋ ਰਹੀ ਹੈ ਤਾਂ ਉਹ ਤੁਹਾਡੇ ਫਿਰ ਪੈਸੇ ਜੁੜੀ ਜਾਂਦੇ ਆ?
ਪੈਸੇ ਵੀ ਜੁੜਦੇ ਆ, ਨਾਲ ਤੁਹਾਨੂੰ ਡਿਪੈਂਡ ਆਪਾਂ ਕਿਹੜਾ ਪਲਾਨ ਚੂਜ਼ ਕੀਤਾ।
ਹਾਂ ਹਾਂ
ਜੇ ਮੈਂ ਤੁਹਾਨੂੰ ਡਿਵੀਡੈਂਟ ਪਲਾਨ ਦੀ ਐਗਜ਼ਾਮਪਲ ਦਵਾਂ, ਤੁਹਾਡੇ ਪੈਸੇ ਵੀ ਜੁੜਦੇ ਆ, ਤੁਹਾਨੂੰ ਡਿਵੀਡੈਂਡਸ ਵੀ ਮਿਲਦੇ ਆ, ਪਲੱਸ ਤੁਹਾਡੀ ਲਾਈਫ ਇੰਸ਼ੋਰੈਂਸ ਵੀ ਆਏ ਸਾਲ ਵੱਧਦੀ ਹੈ ਐਂਡ ਤੁਹਾਡੀ ਕੈਸ਼ ਵੈਲਿਊ ਵੀ ਵੱਧਦੀ ਹੈ, ਜਿਹੜਾ ਤੁਸੀਂ ਪੈਸਾ ਪਾਇਆ, ਕਿਉਂਕਿ ਡਿਵੀਡੈਂਡਸ ਨੇ ਹੋਰ ਪੈਸੇ ਦੇ ਨਾਲ ਇੰਸ਼ੋਰੈਂਸ ਬਣਨੀ, ਨਾਲ ਡਿਵੀਡੈਂਡਸ ਜੁੜਨੇ ਆਏ ਸਾਲ, ਤੇ ਤੁਹਾਡੀ ਕੈਸ਼ ਵੈਲਿਊ ਵਧਣੀ। ਜਿੰਨਾ ਤੁਸੀਂ 50 ਪਾਏ ਸੀ, ਹੋ ਸਕਦਾ ਉਹਦੇ 'ਚ 50 ਬਣ ਜਾਣ ਜਾਂ ਫਿਰ 60 ਬਣ ਜਾਣ ਜਾਂ ਫਿਰ 65 ਬਣ ਜਾਣ, ਆਏ ਸਾਲ ਚੇਂਜ ਹੁੰਦੇ ਜਾਣਗੇ।
ਚੇਂਜ ਹੋਈ ਜਾਂਦੇ ਆ।
ਕੰਪਾਊਂਡਿੰਗ।
ਤੇ ਜੇ ਸਪੋਜ਼ ਕਰੋ ਬੱਚਾ ਜਿਹੜਾ ਜਦੋਂ 17 18 ਸਾਲ ਦਾ ਹੋ ਜਾਂਦਾ ਜਾਂ 20 ਸਾਲ ਦਾ ਹੋ ਜਾਂਦਾ ਤੇ ਉਹ ਪੇਰੈਂਟਸ ਕਹਿਣ ਵੀ ਅਸੀਂ ਹੁਣ ਇਹ ਕੈਸ਼ ਕਰਨੀ ਹੈ ਪਾਲਿਸੀ, ਸੋ ਉਹ ਡਿਪੈਂਡ ਕਰਦਾ ਤੁਸੀਂ ਪਾਲਿਸੀ ਕਿਹੋ ਜਿਹੀ ਲਈ ਹੈ ਉਹਦੇ ਮੁਤਾਬਕ। ਉਹਦੇ ਮੁਤਾਬਕ ਫਿਰ ਉਹ ਕੈਸ਼ ਵੈਲਿਊ ਵੀ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ।
ਉਹਦੇ 'ਚ ਤੁਸੀਂ ਕੱਲੀ ਲਾਈਫ ਇੰਸ਼ੋਰੈਂਸ ਨਹੀਂ ਗੀ, ਉਹਦੇ ਵਿੱਚ ਤੁਸੀਂ ਐਜੂਕੇਸ਼ਨ ਵਾਸਤੇ ਵੀ ਉਹੋ ਜਿਹੀ ਪਾਲਿਸੀ ਚੂਜ਼ ਕਰ ਸਕਦੇ ਹੋ।
ਬਿਲਕੁਲ।
ਜਦੋਂ ਬੱਚਾ ਗ੍ਰੇਡ 12 ਤੋਂ ਬਾਅਦ ਹਾਇਰ ਸਟੱਡੀਜ਼ ਵਾਸਤੇ ਜਾਂਦਾ, ਉਹਦੇ ਲਈ ਜੇ ਪੈਸੇ ਚਾਹੀਦੇ ਆ, ਉਹ ਵੀ ਵਿੱਚ ਐਡ ਹੋ ਸਕਦਾ।
ਬਿਲਕੁਲ ਹੋ ਸਕਦਾ। ਹਰ ਇੱਕ ਚੀਜ਼ ਨੂੰ ਅਸੀਂ ਕੰਬੀਨੇਸ਼ਨ ਆਫ ਪਲਾਨ ਬਣਾ ਸਕਦੇ ਹਾਂ, ਜਿਹੜਾ ਕਿ ਮੈਂ ਫਿਊਚਰ ਦੇ ਵਿੱਚ ਦਿਖਾ ਸਕਦੀ ਕਿ ਜੇ ਤੁਸੀਂ ਅੱਜ $500 ਬੱਚੇ ਦਾ ਜੋੜਦੇ ਆ ਮਹੀਨੇ ਦਾ, ਤੇ $6000 ਤੁਹਾਡਾ ਸਾਲ ਦਾ ਜੁੜ ਗਿਆ।
ਹੂੰ ਹੂੰ ਠੀਕ ਹੈ।
ਤੁਸੀਂ ਇਹ 20 ਸਾਲਾਂ ਦੇ ਵਿੱਚ ਤੁਸੀਂ ਜੋੜ ਲੈਣਾ, ਜਦ ਬੱਚੇ ਨੇ ਕਾਲਜ ਜਾਣ ਵਾਸਤੇ ਹੋਣਾ, 1,20,000 ਤਾਂ ਸਟਾਰਟਿੰਗ ਪੁਆਇੰਟ ਹੋ ਗਿਆ ਸੀ ਤੁਹਾਡਾ, ਤੁਸੀਂ 1,20,000 ਇਨਵੈਸਟ ਕਰਤਾ। ਉਹਨੇ ਅੱਗੋਂ ਨਾਲ ਉਹਦੇ ਨਾਲ ਡਿਵੀਡੈਂਟ ਵੀ ਜੁੜੇ ਆ, ਪਲੱਸ ਉਹਨੇ ਇੰਟਰਸਟ ਵੀ ਬਣਾਇਆ, ਪਲੱਸ ਉਹਦੀ ਕੈਸ਼ ਵੈਲਿਊ ਹੋਈ ਹੈ। ਫਿਰ ਮੈਂ ਜਦੋਂ ਬੱਚੇ ਨੇ ਕਾਲਜ ਜਾਣਾ, ਫਿਰ ਮੈਂ ਗਾਈਡ ਕਰ ਸਕਦੀ ਫੈਮਿਲੀ ਨੂੰ ਕਿ ਹੁਣ ਤੁਸੀਂ ਇਹਨੂੰ ਕਿੱਦਾਂ ਇਹਦੇ ਅਗੇਂਸਟ ਲੋਨ ਲਓ ਜਾਂ ਇਹਨੂੰ ਕੈਸ਼ ਕਢਾ ਕੇ ਕਿੱਦਾਂ ਆਪਣੇ ਬੱਚੇ ਦੀ ਹੈਲਪ ਕਰੋ, depend on a time and situation ਉਸ ਟਾਈਮ ਤੇ।
ਠੀਕ। ਸੋ ਵੱਖਰੇ ਵੱਖਰੀਆਂ ਪਾਲਿਸੀਆਂ, ਵੱਖਰੀਆਂ ਵੱਖਰੀ ਪਲਾਨਸ ਹੈਗੀਆਂ, ਵੱਖਰੀਆਂ ਵੱਖਰੀਆਂ ਕੰਪਨੀਆਂ ਹੈਗੀਆਂ, ਹਰੇਕ ਕੰਪਨੀ ਦਾ ਜੋ ਵੀ ਹੈ ਉਹਦਾ ਉਹਨਾਂ ਦਾ ਆਪਦਾ ਸਿਸਟਮ ਹੈ, ਉਹਦੇ ਮੁਤਾਬਕ ਤੁਸੀਂ ਚੂਜ਼ ਕਰੋ ਜਿਹੜੀ ਪਲਾਨ ਤੁਹਾਨੂੰ ਬੈਨੀਫਿਟ ਲੱਗਦੀ ਹੈ।
ਵੱਖਰੀਆਂ ਵੱਖਰੀਆਂ ਪਲਾਨਸ। ਦੇਖੋ, ਮੈਂ ਆਲਵੇਜ਼ ਹਰ ਇੱਕ ਨੂੰ ਐਗਜ਼ਾਮਪਲ ਇਹੀ ਦਿੰਦੀ ਹੁੰਦੀ ਹਾਂ ਕਿ ਡੈਸਟੀਨੇਸ਼ਨ ਸਾਨੂੰ ਪਤਾ ਹੈ ਕਿ ਮੈਂ ਇੱਥੇ ਪਹੁੰਚਣਾ, ਰਸਤਾ ਤੁਸੀਂ ਆਹ ਲੈ ਜਾਓ, ਆਹ ਲੈ ਜਾਓ, ਘੁੰਮ ਕੇ ਲੈ ਜਾਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਡੈਸਟੀਨੇਸ਼ਨ ਦਾ ਬੱਚੇ ਨੇ ਯੂਨੀਵਰਸਿਟੀ ਜਾਣਾ ਹੀ ਜਾਣਾ, ਜਾਂ ਬੱਚੇ ਨੇ ਘਰ ਲੈਣਾ ਹੀ ਲੈਣਾ, ਜਾਂ ਉਹਨੇ ਕਾਰ ਲੈਣੀ ਹੀ ਲੈਣੀ ਹੈ। ਇਹ ਹੁਣ ਤੁਹਾਡੀ ਹੈ ਵੀ ਤੁਸੀਂ ਉਹਨੂੰ ਉਸ ਟਾਈਮ ਤੇ ਜਾ ਕੇ ਹੈਲਪ ਕਰਨੀ ਹੈ ਕਿ ਥੋੜ੍ਹੀ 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 ਕਰਦੇ ਉਹਨੂੰ ਉੱਥੇ ਤੱਕ ਪਹੁੰਚਾ ਦੇਣਾ ਸੌਖੇ ਹੋ ਕੇ।
ਠੀਕ।
ਹਾਂਜੀ।
ਠੀਕ। ਸੋ ਬੇਸਿਕਲੀ ਜਿਹੜੀ ਜੇ ਆਪਾਂ ਜੋ ਜੋ ਜਿੰਨੀ ਕੁ ਆਪਾਂ ਗੱਲ ਕਰੀ ਹੈ ਹੁਣ ਤੱਕ, ਉਹਦੇ ਚੋਂ ਮੈਨੂੰ ਜੋ ਸਮਝ ਆਈ ਹੈ ਵੀ ਜਿੰਨੀ ਛੇਤੀ ਹੋ ਸਕੇ ਬੱਚੇ ਦੀ ਓਨੀ ਛੇਤੀ ਇੰਸ਼ੋਰੈਂਸ ਕਰਾ ਲੈਣੀ ਚਾਹੀਦੀ।
ਹਾਂਜੀ, ਦੋ ਤਿੰਨ ਪੁਆਇੰਟ ਮੈਂ ਇੱਥੇ ਐਡ ਕਰੂੰਗੀ।
ਹਾਂਜੀ।
ਜ਼ਰੂਰੀ ਨਹੀਂ ਕਿ ਪੇਰੈਂਟਸ ਹੀ ਸੋਚਣ ਇਹ, ਕਈ ਵਾਰੀ ਗ੍ਰੈਂਡ ਪੇਰੈਂਟਸ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਹੁੰਦੇ ਆ। ਸੋ ਗ੍ਰੈਂਡ ਪੇਰੈਂਟਸ ਵੀ ਇਹ ਪਲਾਨ ਸ਼ੁਰੂ ਕਰ ਸਕਦੇ ਆ, ਜਦੋਂ ਬੱਚਿਆਂ ਨੂੰ ਮੁੜ ਕੇ ਉਹ ਬੁਢਾਪੇ ਦੇ ਵਿੱਚ ਜਾਂ ਜਦੋਂ ਉਹਨਾਂ ਦਾ ਲਾਸਟ ਟਾਈਮ ਆਉਂਦਾ, ਉਹ ਆਪਣੇ ਬੱਚੇ ਨੂੰ, ਆਪਣੇ ਪੋਤੇ ਪੋਤੀ ਨੂੰ ਜਾਂ ਦੋਹਤੇ ਦੋਹਤੀ ਨੂੰ ਇਹ ਪਾਲਿਸੀ ਜਦੋਂ ਕਲੈਟਰ ਕਰਨਗੇ ਜਾਂ ਦੇਣਗੇ, ਤਾਂ ਉਹਨਾਂ ਵਾਸਤੇ ਇੱਕ ਐਸੈਟ ਤਿਆਰ ਕਰਤਾ ਉਹਨਾਂ ਨੇ, ਬਜਾਏ ਕਿ ਹੁਣ ਆਪਣੇ ਘਰਾਂ ਵਿੱਚ ਦੇਖਿਆ ਤਾਂ ਬੱਚੇ ਦਾਦਾ ਦਾਦੀ ਨੂੰ ਮਿਲਣ ਜਾਂਦੇ, $100 ਦੇਤਾ, 20 ਦੇਤੇ, 50 ਦੇਤੇ, ਉਹ ਬੱਚੇ ਜਾ ਕੇ ਬਾਹਰ ਜਾ ਕੇ ਖਰਚ ਲੈਂਦੇ, ਜਾਂ ਆਪਾਂ ਟੋਏ ਲੈ ਕੇ ਦੇਤੇ। ਕ੍ਰਿਸਮਸ ਆਉਂਦੀ ਹੈ, ਆਪਾਂ 5-500, 1000 1000 ਡਾਲਰ ਦੇ ਬੱਚਿਆਂ ਨੂੰ ਟੋਏ ਲੈ ਕੇ ਦੇ ਦਿੰਦੇ। ਉਹੀ ਜੇ ਉਹਨਾਂ ਵਾਸਤੇ ਹਰ ਸਾਲ $1000 ਸੇਵ ਕੀਤਾ ਹੋਵੇ ਤੇ ਸੋਚੋ ਵੀ ਕਿੱਥੇ ਜਾ ਕੇ ਉਹਦੇ ਟੋਏ ਕੀ ਉਹਦੀ ਜ਼ਿੰਦਗੀ ਬਣ ਜਾਣੀ ਬੱਚੇ ਦੀ। ਸੋ ਮੇਰੇ ਦੋ ਤਿੰਨ ਕੀ ਪੁਆਇੰਟ ਇੱਥੇ ਆਪਣੇ ਦਰਸ਼ਕਾਂ ਦੇ ਲਈ ਹੈਗੇ ਆ ਜਾਂ ਸੁਣਨ ਵਾਲਿਆਂ ਦੇ ਲਈ ਕਿ ਇੱਕ ਤਾਂ ਜਿੰਨੀ ਛੋਟੀ ਉਮਰ ਦੇ ਵਿੱਚ ਪਲਾਨ ਸ਼ੁਰੂ ਕਰੋ, ਓਨਾ ਸਾਡੇ ਲਈ ਬੈਨੀਫਿਟ ਹੈ, ਕਿਉਂਕਿ ਬੱਚਾ ਅੱਜ ਹੈਲਥੀ ਹੈ ਤੇ ਯੰਗ ਏਜ ਦੇ ਵਿੱਚ ਹੈਗਾ।
ਠੀਕ ਹੈ।
ਦੂਜਾ, ਤੁਸੀਂ ਥੋੜ੍ਹੇ ਥੋੜ੍ਹੇ ਪਾਏ ਦਾ ਉਹਦਾ ਅੱਗੇ ਜਾ ਕੇ ਮੁੱਲ ਜ਼ਿਆਦਾ ਮਿਲਣਾ, ਬਜਾਏ ਕਿ ਤੁਸੀਂ 10 ਸਾਲ ਦੇ ਨੂੰ ਜਾਂ 20 ਸਾਲ ਦੇ ਨੂੰ ਜਦੋਂ ਯੂਨੀਵਰਸਿਟੀ ਦੇ ਫੀਸ ਦੇਣੀ ਹੈ, ਉਦੋਂ ਤੁਸੀਂ ਇਕੱਠੇ ਪੈਸੇ ਕੱਢੋਗੇ।
ਠੀਕ ਹੈ।
ਤੇ ਅੱਜ ਜਿਹੜੇ ਥੋੜ੍ਹੇ ਥੋੜ੍ਹੇ ਪਾਏ ਆ, ਤੁਹਾਨੂੰ ਫਾਇਦਾ ਹੋ ਜਾਊਗਾ ਉਹਦਾ। ਤੀਜਾ ਹੈਗਾ ਕਿ ਤੁਹਾਨੂੰ ਵੀ ਇੱਕ ਪੀਸ ਆਫ ਮਾਈਂਡ ਰਹਿੰਦਾ ਕਿ ਅਸੀਂ ਆਪਣੇ ਬੱਚਿਆਂ ਲਈ ਹੋਰ ਤਾਂ ਸਾਰਾ ਕੁਝ ਕਰ ਹੀ ਰਹੇ ਹਾਂ, ਖਾਣਾ ਦੇ ਰਹੇ ਹਾਂ, ਘਰ ਦੇ ਰਹੇ ਹਾਂ, ਉਹਨਾਂ ਨੂੰ ਗੇਮਾਂ 'ਤੇ ਲਿਜਾਂਦੇ ਹਾਂ, ਉਹਨਾਂ ਨੂੰ ਸਕੂਲ ਭੇਜਦੇ ਹਾਂ, ਤੇ ਨਾਲ ਉਹਨਾਂ ਦੇ ਫਿਊਚਰ ਲਈ ਵੀ ਅਸੀਂ ਉਹਦੇ ਲਈ ਐਸੈਟ ਤਿਆਰ ਕਰ ਰਹੇ ਹਾਂ।
ਹੁਣ ਤੁਸੀਂ ਗੱਲ ਕਰੀ ਹੈ ਗ੍ਰੈਂਡ ਪੇਰੈਂਟਸ ਕਰ ਸਕਦੇ ਆ, ਇੰਸ਼ੋਰੈਂਸ ਲੈ ਸਕਦੇ ਆ।
ਬਿਲਕੁਲ।
ਉਹ ਗ੍ਰੈਂਡ ਪੇਰੈਂਟਸ ਨੇ ਇੰਸ਼ੋਰੈਂਸ ਲੈ ਲਈ। 5 ਸਾਲਾਂ ਬਾਅਦ ਕਿਸੇ ਕਾਰਨ ਬੱਚਾ ਹਾਲੇ 5 ਸਾਲ ਦਾ, ਗ੍ਰੈਂਡ ਪੇਰੈਂਟਸ ਦੀ ਡੈਥ ਹੋ ਗਈ। ਜਿਹੜੀ ਉਹ ਪਾਲਿਸੀ ਹੈ, ਉਹ ਹੁਣ ਕਿੱਥੇ ਜਾਊਗੀ? ਗ੍ਰੈਂਡ ਪੇਰੈਂਟਸ ਤਾਂ ਹੈ ਨਹੀਂਗੇ।
ਜਦੋਂ ਅਸੀਂ ਪਾਲਿਸੀ ਤਿਆਰ ਕਰਦੇ ਹਾਂ, ਅਸੀਂ ਉਹਨਾਂ ਤੋਂ ਬਾਅਦ ਪੁੱਛਦੇ ਹਾਂ ਕਿ ਅੱਜ ਗ੍ਰੈਂਡ ਪੇਰੈਂਟਸ ਪਾਲਿਸੀ ਓਨਰ ਹੈ, ਪਰ ਤੁਹਾਡੇ ਤੋਂ ਬਾਅਦ ਜੇ ਕੱਲ੍ਹ ਨੂੰ ਤੁਸੀਂ ਨਾ ਹੋਏ, ਤਾਂ ਪਾਲਿਸੀ ਦਾ ਓਨਰ ਕੌਣ ਹੋਊਗਾ?
ਹਾਂ ਹਾਂ
ਕਿਉਂਕਿ ਬੱਚਾ ਤਾਂ ਛੋਟਾ ਹੀ ਹੋ ਸਕਦਾ। ਜਦੋਂ ਤੱਕ 20 ਸਾਲਾਂ ਦੇ ਵਿੱਚ ਪਾਲਿਸੀ ਪੇ ਆਊਟ ਹੋਣੀ ਹੈ, ਹੋ ਸਕਦਾ ਪੇਰੈਂਟਸ, ਗ੍ਰੈਂਡ ਪੇਰੈਂਟਸ ਉਸ ਜਗ੍ਹਾ ਤੇ ਨਾ ਹੋਣ ਆਉਣ ਵਾਲੇ 20 ਸਾਲਾਂ ਦੇ ਵਿੱਚ, ਤਾਂ ਫਿਰ ਉਹ ਗ੍ਰੈਂਡ ਪੇਰੈਂਟਸ ਆਪੇ ਡਿਜ਼ਾਈਨ ਕਰ ਦਿੰਦੇ, ਮੇਰਾ ਬੇਟਾ ਜਾਂ ਬੇਟੀ, ਮੇਰਾ ਨੂੰਹ ਜਾਂ ਪੁੱਤ।
ਜਾਂ ਕਿਸੇ ਨੂੰ ਹੋਰ।
ਆਲਰੇਡੀ ਉਹ ਪਾਲਿਸੀ ਦੇ ਕੁਐਸਚਨ ਆਨਸਰ ਹੀ ਇਦਾਂ ਹੈ ਕਿ ਤੁਸੀਂ ਡਿਜ਼ਾਈਨ ਕਰ ਦਿੰਦੇ ਵੀ ਜੇ ਕੱਲ੍ਹ ਨੂੰ ਮੈਂ ਨਾ ਹੋਈ ਤਾਂ ਮੇਰੇ ਤੋਂ ਬਾਅਦ ਜਿਹੜਾ ਹੈਗਾ ਮੇਰਾ ਪੁੱਤ ਜਾਂ ਨੂੰਹ ਦੋਨੋਂ ਜਣੇ ਹੋ ਸਕਦੇ ਆ ਪਾਲਿਸੀ ਓਨਰ, ਜਾਂ ਜੇ ਬੱਚਾ ਹੀ ਮੇਰਾ 17 ਸਾਲਾਂ ਦਾ ਹੋ ਗਿਆ ਤੇ ਮੈਂ ਉਹ ਤੋਂ ਬਾਅਦ ਡੈਥ ਹੋ ਗਈ, ਤਾਂ ਬੱਚਾ ਆਟੋਮੈਟਿਕਲੀ ਅਡਲਟ ਇੰਨਾ ਹੈਗਾ ਪਾਲਿਸੀ ਨੂੰ ਓਨ ਕਰਨ ਦੇ ਲਈ।
ਠੀਕ ਹੈ। ਹੁਣ ਸਵਾਲ ਮੇਰਾ ਇੱਕ ਹੋਰ ਹੈ।
ਠੀਕ ਹੈ ਜੀ।
ਬੱਚਾ ਪੈਦਾ ਹੋ ਗਿਆ, ਗ੍ਰੈਂਡ ਪੇਰੈਂਟਸ ਨੇ ਇੰਸ਼ੋਰੈਂਸ ਕਰਾਤੀ। 5 ਸਾਲਾਂ ਬਾਅਦ ਗ੍ਰੈਂਡ ਪੇਰੈਂਟਸ, ਸਪੋਜ਼ ਕਰੋ ਐਕਸੀਡੈਂਟ ਹੋ ਗਿਆ ਕੋਈ, ਦੋਨੋਂ ਹੀ ਚਲੇ ਗਏ। ਹੁਣ ਉਹ ਬੱਚਾ ਵੀ 5 ਸਾਲ ਦਾ ਹੀ ਹੈ ਤੇ ਗ੍ਰੈਂਡ ਪੇਰੈਂਟਸ ਵੀ ਚਲੇ ਗਏ।
ਚਲੇ ਗਏ।
ਪਾਲਿਸੀ ਓਨਰ ਉਹਨਾਂ ਨੇ ਲਿਸਟ ਕਰਤਾ ਜੋ ਵੀ ABC।
ਕੋਈ ਵੀ, ਹਾਂਜੀ।
ਹੁਣ ਉਹਦੀ ਪੇਮੈਂਟ ਕੌਣ ਕਰੂਗਾ?
ਜਿਹੜਾ ਰਿਸਪੌਂਸਿਬਿਲਟੀ ਲੈ ਰਿਹਾ ABC।
ਅੱਛਾ, ਉਹਦੀ ਫਿਰ ਜ਼ਿੰਮੇਵਾਰੀ ਬਣ ਗਈ।
Of course, ਉਹਦੀ ਜ਼ਿੰਮੇਵਾਰੀ ਬਣ ਗਈ।
ਉਸ ਤੋਂ ਬਾਅਦ ਪਾਲਿਸੀ ਦੀ ਪੇਮੈਂਟ ਕਰਨ ਵਾਸਤੇ।
ਬਿਲਕੁਲ। ਜੇ ਉਹ ਨਹੀਂ ਕਰਨਗੇ, ਮੰਨ ਲਓ ਪਾਲਿਸੀ ਦੇ ਵਿੱਚ ਥੋੜ੍ਹੇ ਜਿਹੇ ਪੈਸੇ ਜੁੜੇ ਆ, ਫਿਰ ਪਾਲਿਸੀ ਕਲੈਪਸ ਹੋ ਜੂਗੀ। ਥੋੜ੍ਹਾ ਚਿਰ ਤਾਂ ਬੈਕ ਚੱਲ ਸਕਦੀ ਹੈ, ਕੈਸ਼ ਵੈਲਿਊ ਦੇ ਵਿੱਚੋਂ ਉਹਦੀ ਪੇਮੈਂਟ ਚੱਲ ਸਕਦੀ ਹੈ।
ਉਸ ਤੋਂ ਬਾਅਦ ਕਲੈਪਸ।
ਹਾਂ, ਪਰ ਮੋਸਟਲੀ ਜਿਹੜਾ ਹੈਗਾ ਕਿ ਕੰਪਨੀਆਂ ਸਾਨੂੰ ਦੱਸਦੀਆਂ ਪਹਿਲਾਂ, ਇਹ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਕਲਾਇੰਟਸ ਨੂੰ ਕੰਟੈਕਟ ਕਰਦੇ ਆ ਕਿ ਤੁਹਾਡੇ ਇੰਨੇ ਪੈਸੇ ਜੁੜੇ ਹੋਏ ਆ, ਇੰਨੇ ਸਾਲ ਤੁਸੀਂ ਪਾਲਿਸੀ ਦੇ ਪੇ ਕਰ ਲਏ, ਪਲੀਜ਼ ਇਹਨੂੰ ਅੱਗੇ ਕੰਟੀਨਿਊ ਕਰ ਲਓ। ਸਮ ਰੀਜ਼ਨ, ਕਿਸੇ ਵੀ ਰੀਜ਼ਨ ਕਰਕੇ ਜੇ ਨਾ ਉਹ ਕਰ ਸਕਦੇ ਹੋਏ, ਕਈ ਵਿੱਚ ਆਪਸ਼ਨਸ ਹੈਗੀਆਂ, ਤੁਸੀਂ ਪਾਲਿਸੀ ਨੂੰ ਪੇਡ ਆਊਟ ਕਰਵਾ ਸਕਦੇ ਆ। ਉਹ ਸਮੇਂ ਦੇ ਮੁਤਾਬਿਕ, ਟਾਈਮ ਦੇ ਮੁਤਾਬਿਕ ਕਿ ਕਿੰਨੇ ਸਾਲਾਂ ਓਲਡ ਪੁਰਾਣੀ ਪਾਲਿਸੀ ਹੈਗੀ ਹੈ।
ਕਿ ਜਦੋਂ ਤੁਸੀਂ ਕਹਿੰਦੇ ਪੇ ਆਊਟ ਕਰਾ ਸਕਦੇ, ਕੀ ਮਤਲਬ ਉਹਦਾ?
ਮੰਨ ਲਓ ਮੈਂ ਹੁਣ ਕਿੱਦਾਂ ਐਗਜ਼ਾਮਪਲ ਸਮਝਾਵਾਂ? ਸਮਝ ਲਓ 1 ਲੱਖ ਦੀ ਪਾਲਿਸੀ ਸੀਗੀ, ਉਹਦੇ ਆਪਾਂ $50 ਦਿੰਦੇ ਸੀ।
5 ਸਾਲ ਦਿੱਤੇ ਆ।
5 ਸਾਲ ਦਿੱਤੇ ਆ। ਰਾਈਟ, ਸੋ ਉਹਦਾ ਹੋ ਗਿਆ $3000 ਦਿੱਤਾ ਆਪਾਂ ਸਾਰਾ।
3000।
ਉਹ ਦੇਖ ਲੈਣਗੇ ਵੀ $3000 ਨਾਲ ਕਿੰਨੀ ਇੰਸ਼ੋਰੈਂਸ ਆਉਂਦੀ ਹੈ।
ਠੀਕ ਹੈ।
ਸੋ ਓਨੀ ਕਰਕੇ ਮੁੜ ਕੇ ਪਾਲਿਸੀ ਬੰਦ ਹੋ ਜੂਗੀ। ਮੰਨ ਲਓ 50,000 ਦੀ ਸੀਗੀ, ਪਰ ਹੁਣ $3000 ਦੇ ਹਿਸਾਬ ਨਾਲ 10-12 ਹਜ਼ਾਰ ਦੀ ਪਾਲਿਸੀ ਆ ਗਈ।
ਹਾਂ ਹਾਂ
ਫਿਰ that means ਉਹਦੇ ਕੋਲ 10-12 ਹਜ਼ਾਰ ਦੀ ਪਾਲਿਸੀ ਹੈਗੀ, 3000 ਉਹਦਾ ਪੇ ਆਊਟ ਕਰ ਲਿਆ ਸੀ।
ਠੀਕ ਹੈ।
ਪੇਡ ਅਪ ਪਲਾਨ ਹੋ ਗਿਆ ਮਤਲਬ। ਉਹਨਾਂ ਕੋਲ ਨੇ ਰੱਖ ਲਿਆ, ਉਹਨਾਂ ਨੇ ਤੁਹਾਨੂੰ ਪੁੱਛ ਲੈਣਾ, ਕਈ ਆਪਸ਼ਨਸ ਬਣ ਜਾਂਦੀਆਂ।
ਸੋ ਜਿਹੜੀ 10-12 ਹਜ਼ਾਰ ਹੋਈ,
ਉਹ ਫਿਰ ਉਦਾਂ ਹੀ ਚੱਲਦੀ ਰਹਿਣੀ ਬਸ।
ਕੀ ਉਹ ਉਵੇਂ ਚੱਲੀ ਜਾਊਗੀ ਕਿ ਉਹ ਕੈਸ਼ ਕਰਾ ਸਕਦੇ ਆ?
ਉਵੇਂ ਚੱਲੀ ਜਾਊ। ਕੈਸ਼ ਕਰਾ ਸਕਦੇ, ਫਿਰ 3000 ਵਾਪਸ ਲੈ ਸਕਦੇ ਆਪਣਾ।
ਅੱਛਾ, ਤਿੰਨ ਲੈ ਸਕਦੇ, 10-12 ਹਜ਼ਾਰ ਨਹੀਂ ਲੈ ਸਕਦੇ।
10,000 ਤਾਂ ਪਾਲਿਸੀ ਦੀ ਵੈਲਿਊ ਹੈ ਨਾ।
ਵੈਲਿਊ ਹੈ, ਠੀਕ ਹੈ, ਠੀਕ ਹੈ, ਠੀਕ, ਸਮਝ ਗਏ।
ਹਾਂਜੀ, ਉਹ ਤਾਂ ਉਹਦਾ ਫੇਸ ਵੈਲਿਊ ਹੋਈ।
ਇਦੋਂ ਬਿਨਾ ਕੋਈ ਹੋਰ ਤੁਸੀਂ ਪੁਆਇੰਟ ਕਰਨਾ ਚਾਹੋ ਜਿਹੜੇ ਮੈਂ ਪੁੱਛ ਲਏ? ਉਹ ਤਾਂ ਮੇਰਾ ਖਿਆਲ ਮੇਰੇ ਕੋਲੋਂ ਤਾਂ ਸਵਾਲ ਮੁੱਕ ਗਏ ਆ।
<laughs> ਬਸ ਜੀ, ਮੁੜ ਕੇ ਗੱਲ ਉੱਥੇ ਹੀ ਆਉਂਦੀ ਕਿ ਬੱਚਿਆਂ ਦਾ ਜਿੰਨੀ ਛੇਤੀ ਹੋ ਸਕੇ ਤੁਸੀਂ ਪਲਾਨ ਕਰੋ। ਬੱਚਿਆਂ ਦੇ ਪਲਾਨ ਦੇ ਵਿੱਚ ਇਹਨਾਂ ਦਾ ਬੱਚਿਆਂ ਦੀ ਲਾਈਫ ਇੰਸ਼ੋਰੈਂਸ ਵੀ ਆ ਜਾਂਦੀ ਹੈ, ਕ੍ਰਿਟੀਕਲ ਇਲਨੈਸ ਵੀ ਆ ਜਾਂਦੀ ਹੈ। ਉਹਦਾ ਕਿਸੇ ਦਿਨ ਸਬਜੈਕਟ ਅਗੇਨ, ਉਹ ਬਹੁਤ ਵੱਡਾ ਅਗੇਨ ਸਬਜੈਕਟ ਅਗੇਨ ਹੈ ਬੱਚਿਆਂ ਦੀ ਕ੍ਰਿਟੀਕਲ ਇਲਨੈਸ ਬਾਰੇ।
ਆਪਾਂ ਵੱਖਰੇ।
ਬੱਚਿਆਂ ਦੇ ਪਲਾਨਸ ਦਾ ਬੈਨੀਫਿਟ ਸਭ ਤੋਂ ਵੱਡਾ ਇਹ ਹੁੰਦਾ ਕਿ ਤਾਂ ਇੱਕ ਸਸਤੇ ਹੁੰਦੇ ਆ, ਇੱਕ ਉਹਨਾਂ ਨੂੰ ਪੇ ਆਊਟ ਜਦੋਂ ਮਿਲਦਾ ਹੈ ਤਾਂ ਉਹਨਾਂ ਦੀ ਹੈਲਪ ਹੋ ਜਾਂਦੀ ਹੈ ਫਿਊਚਰ ਦੇ ਵਿੱਚ ਕਿਸੇ ਵੀ ਚੀਜ਼ ਦੇ ਨਾਲ।
ਹਮ ਹਮ, ਠੀਕ ਠੀਕ ਹੈ।
ਜਿਹੜਾ ਕ੍ਰਿਟੀਕਲ ਇਲਨੈਸ ਪਲਾਨ ਹੈ, ਮੈਂ ਜ਼ਿਆਦਾ ਉਹਨੂੰ ਡਿਗ ਨਹੀਂ ਕਰੂੰਗੀ because ਉਹ ਇੱਕ ਤਰ੍ਹਾਂ ਦਾ ਆਪਣਾ ਸਬਜੈਕਟ ਹੈ, ਉਹਦੇ ਲਈ ਸਾਨੂੰ ਜ਼ਿਆਦਾ ਟਾਈਮ ਚਾਹੀਦਾ।
ਹਾਂ ਹਾਂ
ਉਹ ਪੇਰੈਂਟਸ ਦੀ ਬਹੁਤ ਹੈਲਪ ਹੁੰਦੀ ਕਿਉਂਕਿ ਪੇਰੈਂਟਸ ਨੂੰ ਆਪਣਾ ਕੰਮ ਛੱਡ ਕੇ ਬੱਚਿਆਂ ਦੀ ਟੇਕ ਕੇਅਰ ਕਰਨੀ ਪੈਂਦੀ ਹੈ, ਤੇ ਜਦੋਂ ਫਿਰ ਉਹ ਪਾਲਿਸੀ ਹੁੰਦੀ, ਉਹ ਪੇਰੈਂਟਸ ਦੇ ਕੰਮ ਆਉਂਦੀ ਹੈ।
ਠੀਕ ਹੈ।
ਸੋ ਕਈ ਤਰ੍ਹਾਂ ਦੇ ਪਲਾਨ ਹੈ, ਤੁਸੀਂ ਕਿਸੇ ਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ, ਮੈਨੂੰ ਕੰਟੈਕਟ ਕਰ ਸਕਦੇ ਆ।
ਹਾਂ ਬਿਲਕੁਲ।
ਹਾਂਜੀ, ਮੇਰਾ ਫੋਨ ਨੰਬਰ ਹੈਗਾ 2508632773 ਤੇ ਮੇਰੀ ਈਮੇਲ ਐਡਰੈਸ ਹੈਗੀ anju.dhillon@dfsin.ca। ਸੋ ਤੁਸੀਂ ਭਾਜੀ ਨੂੰ ਫੋਨ ਕਰ ਸਕਦੇ ਮੇਰੇ ਫੋਨ ਨੰਬਰ ਲੈਣ ਲਈ, ਭਾਜੀ ਦਾ ਨੰਬਰ ਸਾਰਿਆਂ ਕੋਲ ਅਵੇਲੇਬਲ ਹੁੰਦਾ।
ਹਾਂ ਬਿਲਕੁਲ। ਯੈਸ, ਨੰਬਰ ਇੱਕ ਵਾਰੀ ਫਿਰ ਦੱਸ ਦਿਓ। 250 25
250-863-2773।
773, ਠੀਕ ਹੈ। ਧੰਨਵਾਦ ਅੰਜੂ ਜੀ ਤੁਹਾਡਾ ਟਾਈਮ ਕੱਢਣ ਦਾ।
Thank you ਜੀ, ਮੈਨੂੰ ਬੁਲਾਉਣ ਲਈ thank you.
ਤੇ ਅਗਲੀ ਫਿਰ ਆਪਾਂ ਸੈਗਮੈਂਟ 'ਚ ਕੋਈ ਹੋਰ ਗੱਲਬਾਤ ਕਰਾਂਗੇ।
ਹਾਂਜੀ, ਫਰਵਰੀ ਆਉਣ ਵਾਲੀ ਹੈ, RRSP ਦਾ ਸੀਜ਼ਨ ਆ ਰਿਹਾ।
ਬਿਲਕੁਲ, ਹਾਂ
ਅਗਲਾ ਸੈਗਮੈਂਟ ਆਪਾਂ ਆਪਣੇ ਜਿਹੜੇ ਇਨਕਮ ਬਣਾਉਂਦੇ ਆ, ਜਿਹੜੇ ਹਾਈ ਇਨਕਮ ਬ੍ਰੈਕਟ ਦੇ ਵਿੱਚ ਹੈਗੇ, ਉਹ ਪੈਸੇ ਇਨਕਮ ਟੈਕਸ ਕਿੱਦਾਂ ਸੇਵ ਕਰ ਸਕਦੇ ਆ, RRSP ਬਾਰੇ ਗੱਲ ਕਰਾਂਗੇ।
ਬਿਲਕੁਲ। ਓਕੇ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।